ਸਤਿ ਸ੍ਰੀ ਅਕਾਲ ਜੀ, ਕੀ ਹਾਲ ਆ ਜੀ? ਸਵਾਗਤ ਆ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਬਿਲਕੁਲ ਤੰਦਰੁਸਤ ਹੋਵੋਗੇ ਤੇ ਮਾਫੀ ਮੰਗਦੇ ਹਾਂ ਕਿਉਂਕਿ ਕਾਫੀ ਟਾਈਮ ਬਾਅਦ ਅਸੀਂ ਆਪਣਾ ਬਲੌਗ ਪਾਉਣ ਲੱਗੇ ਹਾਂ। ਕੁਛ ਕੰਮਾਂ ਕਾਰਾਂ ਦੇ ਵਿੱਚ ਫਸੇ ਹੋਏ ਸੀ ਜਿਨ੍ਹਾਂ ਕਰਕੇ ਅਸੀਂ ਆਪਣਾ ਬਲੌਗ ਨਹੀਂ ਬਣਾ ਸਕੇ। ਚਲੋ ਜੀ, ਅਸੀਂ ਕਿਹਾ ਚਲੋ ਮਿਰਚਾਂ ਨੂੰ ਸਪਰੇਅ ਕਰ ਦਈਏ, ਕਿਉਂਕਿ ਪਹਿਲਾਂ ਤਾਂ ਲੱਗਦਾ ਸੀ ਕਿ ਆਪਾਂ ਵਾਹ ਦਈਏ, ਕਿਉਂਕਿ ਤਾਂ ਫਲ ਨਹੀਂ ਸੀ ਪੂਰਾ ਪਿਆ ਨਾ, ਤੇ ਥੋੜ੍ਹੀ ਮਿਹਨਤ ਕੀਤੀ ਤੇ ਹੁਣ ਫਲ ਵਧੀਆ, ਤੇ ਹੁਣ ਪੱਠੇ ਹੋਏ ਹੋ ਆ। ਲੇਕਿਨ ਅਸੀਂ ਕਹਿੰਦੇ ਚੱਲ ਇੱਕ ਤੜਾਈ ਕਰ ਲਈਏ, ਕਿਉਂਕਿ ਜੇ ਅਸੀਂ ਜ਼ਿਆਦਾ ਟਾਈਮ ਰੱਖ, ਕਿਉਂਕਿ ਇਹਨੂੰ ਠੂਠੀ ਰੋਗ ਜ਼ਿਆਦਾ ਪੈ ਗਿਆ। ਠੂਠੀ ਰੋਗ ਨਾਲ ਪੱਤਾ ਇਕੱਠਾ ਹੋ ਜਾਂਦਾ, ਫਲ 'ਚ ਥੋੜ੍ਹੀ ਦਿੱਕਤ ਆਉਂਦੀ ਆ। ਅਸੀਂ ਹੁਣ ਇਹੀ ਸੋਚਿਆ ਵੀ ਚਲੋ ਇਹਨੂੰ ਵਾਹ ਕੇ, ਮਟਰਾਂ ਦਾ ਮੂਹਰੇ ਸੀਜ਼ਨ ਆ ਗਿਆ, ਟਾਈਮ ਆ ਗਿਆ, ਆਪਾਂ ਮਟਰ ਲਾ ਲੈਂਦੇ ਹਾਂ। ਫਸਲ ਸਾਡੀ ਉੱਧਰ ਹੋ ਜਾਣੀ ਕਨਵਰਟ, ਤੇ ਬਾਅਦ 'ਚ ਦੇਖਦੇ ਹਾਂ ਕੀ ਹੁੰਦਾ। ਅੰਜੀਰ ਕਿੰਨੀਆਂ ਕੁ ਲੱਗੀਆਂ ਹੁਣ ਆਪਣੇ? ਕਾਫੀ ਲੱਗ ਗਈਆਂ ਨਾ, ਭਰਿਆ ਪਿਆ ਬੂਟਾ। ਪਹਿਲਾਂ ਖਾਧੀਆਂ ਸੀ। ਬਾਈ ਤੁਸੀਂ ਵੀ ਇਦਾਂ ਦੇ ਬੂਟੇ ਲਾਇਆ ਕਰੋ। ਅੰਜੀਰ ਦਾ ਬੂਟਾ, ਇਹਨੂੰ ਕੋਈ ਦਵਾਈ ਨਹੀਂ ਪਾਣੀ ਪੈਂਦੀ, ਕੋਈ ਕੀੜਾ ਨਹੀਂ ਪੈਂਦਾ, ਕੁਛ ਨਹੀਂ ਕੋਈ ਸੁੰਡੀ, ਉਹ ਕਹਿਣ ਦਾ ਮਤਲਬ ਕੋਈ ਨਹੀਂ ਗਾ। ਬਸ ਲਾਤਾ, ਥੋੜ੍ਹਾ ਪਾਣੀ ਧਾਣੀ ਦਾ ਥੋੜ੍ਹੀ ਦੇਖਭਾਲ ਕਰੋ, ਬਾਅਦ ਦੇ ਵਿੱਚ ਆਪਣੇ ਆਪ ਹੀ, ਜਦੋਂ ਕਹਿੰਦੇ ਨੇ ਆਪਣੇ ਪੈਰੀ ਹੋ ਜਾਂਦੀ ਚੀਜ਼, ਆਪਣੇ ਆਪ ਹੀ ਹੋ ਜਾਂਦੀ ਆ। ਤੇ ਬਹੁਤ ਵਧੀਆ ਖਾਧੀਆਂ ਵੀ ਆ ਵਿੱਚੋਂ, ਜਿਹੜੀਆਂ ਪੱਕੀਆਂ ਪਹਿਲਾਂ ਆਲਰੇਡੀ ਹੋ ਗਈਆਂ ਸੀਗੀਆਂ, ਉਹ ਖਾਧੀਆਂ। ਤੇ ਆ ਜਾਮਣ ਐਤਕੀ ਦੇ ਲੱਗਦਾ ਫਲ ਦਊਗੀ। ਅੰਬ ਸਾਡੀ ਮਾਂ ਦੇ ਹੱਥਾਂ ਦਾ ਲੱਗਿਆ ਵਾ, ਮਿਠਾਸ ਬਹੁਤ ਆ। ਤੇ ਇਹ ਹੈਗਾ ਸੇਬ ਦਾ ਬੂਟਾ, ਲੱਗੇ ਹੋਏ ਵੀ ਮੇਰੇ ਖਿਆਲ 'ਚ ਦੋ ਸਾਲ ਜਾਂ ਤਿੰਨ ਸਾਲ ਦਾ ਹੋ ਗਿਆ, ਦੋ ਕੁ ਸਾਲਾਂ ਦਾ ਹੋ ਗਿਆ ਸ਼ਾਇਦ। ਤੇ ਇਹਨੂੰ ਹਲੇ ਫਲ ਨਹੀਂ ਲੱਗਿਆ। ਹੁਣ ਕਈ ਤਾਂ ਕਹਿੰਦੇ ਸੀ ਮੈਨੂੰ ਵੀ, ਮੈਂ ਕਿਸੇ ਨਾਲ ਅੱਜ ਗੱਲ ਕਰੀ ਸੀ, ਮੈਂ ਕਿਹਾ ਸੇਬਾਂ ਦਾ ਬੂਟਾ ਲਾਇਓ ਆਪਾਂ ਨੇ, ਕਹਿੰਦਾ ਯਾਰ ਉਹਨੂੰ ਫਲ ਪੈਂਦਾ ਨਹੀਂ। ਮੈਂ ਕਿਹਾ ਚਲੋ ਪਰਮਾਤਮਾ ਦੇ ਹੱਥ ਵੱਸ ਆ, ਰਹਿਣ ਦਿੰਦੇ ਆ, ਲੱਗਾ ਜੇ ਪੈ ਜਾਊਗਾ ਤਾਂ ਠੀਕ ਹੈ, ਨਹੀਂ ਤਾਂ ਕਹਿੰਦੇ ਹੁੰਦੇ ਹਵਾ ਤਾਂ ਮਾੜੀ ਮੋਟੀ ਦਊਗਾ ਹੀ, ਜਦੋਂ ਹਵਾ ਦਾ ਬੁੱਲਾ ਆਊਗਾ ਵਿੱਚ ਹਿੱਲੂਗਾ, ਨਾਲ ਹਵਾ ਆ ਜਾਊਗੀ। ਆਪਣੇ ਵੱਲੋਂ ਤਾਂ ਅਸੀਂ ਪੂਰੀ ਕੋਸ਼ਿਸ਼ ਕਰੀ ਆ ਕਿ ਸਾਡੇ ਲਾਗੇ ਛਾਗੇ ਜਿੱਦਾਂ ਸਾਰੇ ਕਹਿੰਦੇ ਆ ਨਾ ਵੀ ਜਿੰਨਾ ਹੋ ਸਕਦਾ ਬੂਟਾ ਲਗਾਓ, ਜਿਹਦੇ ਨਾਲ ਤੁਹਾਨੂੰ ਹਵਾ ਸ਼ੁੱਧ ਆ ਸਕੇ ਨਾ, ਵਾਤਾਵਰਨ ਸ਼ੁੱਧ ਹੋ ਸਕੇ। ਅਸੀਂ ਆਪਣੀ ਕੋਸ਼ਿਸ਼ ਪੂਰੀ ਕਰੀਦੀ, ਅਸੀਂ ਵੀ ਆਪਣੇ ਘਰ ਦੇ ਆਲੇ ਦੁਆਲੇ ਕਾਫੀ ਬੂਟੇ ਲਾਇਓ ਆ, ਫਲਾਂ ਦੇ ਵੀ ਲਾਇਓ ਆ। ਕਹਿੰਦੇ ਹੁੰਦੇ ਜੇ ਛਾਂ ਦਾ ਨਹੀਂ ਤੁਸੀਂ ਦੇਖ ਸਕਦੇ, ਫਲ ਦਾ ਤਾਂ ਦੇਖ ਲਓ, ਫਲ ਦਾ ਹੀ ਲਾ ਲਓ। ਉੱਧਰ ਅਮਰੂਦ ਮਰਾ ਲਾਇਓ ਆ, ਇੱਧਰ ਔਲਾ ਲਾਇਓ ਆ, ਬੇਰੀ ਲੱਗੀ ਹੋ ਆ, ਕਾਫੀ ਕੁਛ ਆ। ਚੱਲ ਮੈਂ ਉਹ ਤਾਂ ਵੀ ਹੁਣ ਪਾਵਾਂ ਨਾਲ ਅਗਲੀ ਦਵਾਈ ਹੁਣ ਤਾਂ ਵੀ ਮਿਲਿਆ ਨਾ। ਸੁਣੀ ਦਾਤਿਆ। ਐਤਕੀ ਅਮਰੂਦ ਨੂੰ ਸੁੰਡੀ ਘੱਟ ਪਈ, ਪਤਾ ਨਹੀਂ ਉਹ ਪੀਲੀ ਜਿਹੀ ਲਟਕਾਇਓ ਜਿਹਦੇ ਵਿੱਚ ਕੈਪਸੂਲ ਲੱਗਦਾ, ਇੱਕ ਦੂਜਾ ਲੱਗਦਾ, ਦਵਾਈ ਰੱਖੀ ਉਹ ਆ, ਤਾਂ ਉਹ ਬੜਾ ਬਾਈ ਸਾਡਾ ਦੇ ਗਿਆ ਸੀ, ਅਸੀਂ ਉਹ ਰੱਖਤਾ ਸੀ, ਉਹਦਾ ਅਮਰੂਦ ਆਲੂ ਦੇ ਨਾਲ ਟੰਗੀ ਉਹ ਸੀ। ਤੇ ਹੁਣ ਅਸੀਂ ਇੱਧਰ ਲੈ ਆਏ ਉਹਨੂੰ, ਤਾਂ ਸੁੰਡੀ ਤਾਂ ਪਈ ਨਹੀਂ, ਖਾਧੇ ਅਮਰੂਦ ਕਾਫੀ ਪਹਿਲਾਂ। ਤਾਂ ਹੁਣ ਅਮਰੂਦਾਂ ਦਾ ਫਲ ਦੁਬਾਰਾ ਤਿਆਰ ਹੁੰਦਾ। ਆ ਕਿੰਨੂ ਆ ਗਿਆ, ਕਰੇਲਿਆਂ ਦੀ ਬੇਲਾਂ ਨੇ ਬਹੁਤ ਸਾਥ ਦਿੱਤਾ, ਹੁਣ ਸੁੱਕ ਗਈਆਂ, ਜਾਨ ਨਿਕਲ ਗਈ ਵਿਚਾਰੀਆਂ ਦੀ ਹੁਣ, ਪਰ ਸਬਜ਼ੀ ਨਹੀਂ ਲੈਣ ਦਿੱਤੀ ਇਹਨਾਂ ਨੇ ਸਾਨੂੰ। ਰਾਮ ਤੋਰੀ ਸੀ ਉੱਧਰ, ਉਹ ਵੀ ਦੁਬਾਰਾ ਹੋ ਗਈਆਂ, ਹੋਰ ਆ ਗਈਆਂ। ਗੱਲ ਗੱਲ ਇਹ ਉਹ ਝੋਨਾ ਸੀ ਜਿੱਥੇ ਪੰਦਰਾਂ ਸੌ ਨੌ ਲਾਇਆ ਆਪਾਂ ਨੇ, ਸ਼ਾਇਦ ਮੈਂ ਵੀਡੀਓ 'ਚ ਨਹੀਂ ਪਾ ਸਕਿਆ ਕਿਉਂਕਿ ਉਹਦਾ ਮਨ ਦੁਖੀ ਸੀ, ਤੇ ਫਿਰ ਨਾ ਹੀ ਮੈਂ ਬਹੁਤਾ ਇਹ ਦਾ ਪਾਣਾ ਹੁੰਦਾ, ਕਿਉਂਕਿ ਮੈਂ ਨੈਚੁਰਲ ਚੀਜ਼ ਨੂੰ ਪਸੰਦ ਕਰਦਾ, ਕੋਈ ਦਿਖਾਵਾ ਨਹੀਂ ਕਰਦਾ। ਤੇ ਜੇ ਜਦੋਂ ਮੰਨ ਲਓ ਜਿਹੜੀ ਚੀਜ਼ ਮਨ ਨੂੰ ਲੱਗਦੀ, ਸਹੀ ਲੱਗਦੀ ਹੈ, ਉਹ ਪਾਉਣਾ ਹੁੰਦਾ ਮੈਂ।
ਉਦੋਂ ਮੈਨੂੰ ਲੱਗਿਆ ਵੀ ਮੈਨੂੰ ਪਾਣੀ ਨਹੀਂ ਚਾਹੀਦੀ ਵੀਡੀਓ, ਮੈਂ ਪਾਈ ਨਹੀਂ। ਮੇਰੀ ਪੰਦਰਾਂ ਸੌ ਨੌ ਜਿਹੜੀ ਆ ਉਹ ਪੰਦਰਾਂ ਕੁ ਦਿਨਾਂ ਬਾਅਦ ਹੀ ਖਰਾਬ ਹੋਣ ਲੱਗ ਪਈ ਸੀ, ਤੋੜ ਪੈਣ ਲੱਗ ਪਈ ਸੀ, ਥੱਲੇ ਗਲਣ ਲੱਗ ਪਈ ਸੀ, ਹੈ ਨਾ। ਤੇ ਅਸੀਂ ਫਿਰ ਸੋਚਿਆ ਨਹੀਂ, ਅਸੀਂ ਕਿਹਾ ਕੋਈ ਗੱਲ ਨਹੀਂ, ਨੁਕਸਾਨ ਜਿਹੜਾ ਉਹ ਤਾਂ ਹੁਣ ਹੈਗਾ, ਜੇ ਨਾ ਉਹਨੂੰ ਕੁਛ ਕਰਿਆ ਫਿਰ ਬੜਾ ਨੁਕਸਾਨ ਹੋ ਜਾਣਾ। ਫਿਰ ਅਸੀਂ ਦਬਾ ਦਬ ਉਹਨੂੰ ਵਾਹ ਕੇ ਤੇ ਛੱਬੀ ਲਾਤਾ ਸੀ। ਵਾਹਿਗੁਰੂ ਦੀ ਮਿਹਰ ਦੇ ਨਾਲ ਛੱਬੀ ਬੜਾ ਵਧੀਆ ਨਿਸਰ ਗਿਆ ਸਾਰਾ, ਤੇ ਹੁਣ ਵਾਹਿਗੁਰੂ ਦੀ ਮਿਹਰ ਨਾਲ ਹੀ ਦਾਣਾ ਪੈ ਜਾਣਾ। ਤੇ ਆਪੇ ਦਾਤਾ ਜਿੰਨੀ ਕੁ ਬਰਕਤ ਪਾਣੀ ਹੋ ਗਈ ਇਹਦੇ ਚ ਪਾ ਦੂਗਾ। ਬੰਦੇ ਦੇ ਹੱਥ ਬਸ ਕੁਛ ਨਹੀਂ, ਜੇ ਪਰਮਾਤਮਾ ਮਿਹਰ ਕਰੇ ਤਾਂ ਬਹੁਤ ਕੁਛ ਵਾ, ਬਾਕੀ ਤਾਂ ਤੁਹਾਨੂੰ ਪਤਾ ਹੀ ਆ। ਫੇਰ ਕਿੱਦਾਂ ਮੁੰਡਿਆ, ਬੜੀ ਛੇਤੀ ਆਇਆ ਤੂੰ ਉਧਰ ਆ ਕੇ। ਆ ਜਾਓ ਜੀ। ਇਹ ਫਲਵਾੜੀ ਆ ਫੁੱਲਾਂ ਦੀ। ਹੁਣ ਇਹਨਾਂ ਨੂੰ ਆਪਾਂ ਸਫਾਈ ਕਰਨੀ ਹੈ ਇਹਨਾਂ ਦੀ ਇੱਕ ਦਿਨ। ਹਲੇ ਫੁੱਲ ਲੱਗੇ ਆ ਥੱਲੇ, ਸਾਫ਼ ਕਰਾਂਗੇ ਇਹਨਾਂ ਨੂੰ। ਦਵਾਈ ਪਾ ਕੇ ਨਾ ਥੱਲੇ ਐਨ ਪੱਠਿਆਂ ਦੀ ਦਵਾਈ ਪਾ ਦਾਂਗੇ, ਥੱਲੇ ਸਾਫ਼ ਕਰ ਦਿੰਦੇ ਆ। ਕੱਲ੍ਹ ਨੂੰ ਪਾਣਾ ਸਵੇਰੇ। ਇੱਕ ਕਹਿੰਦੇ ਹੁੰਦੇ ਆ ਬੰਦਾ ਜੇ ਕੋਈ ਕਿਤੇ ਰਹਿਣ ਬਸੇਰਾ ਬਣਾਉਂਦਾ ਜਾਂ ਆਪਣਾ ਕੁਛ ਵੀ ਬਣਦਾ, ਉਹਨੂੰ ਦਿੱਕਤ ਆਉਂਦੀ ਆ। ਪਰ ਸਾਡੇ ਪਿੰਡ ਦੇ ਵਿੱਚ ਪਿੰਡ ਵਸ ਕੇ ਸਾਨੂੰ ਕੋਈ ਦਿੱਕਤ ਨਹੀਂ ਆਈ ਹੈਗੀ, ਹੈ ਨਾ। ਤੇ ਸਾਡੇ ਪਿੰਡ ਦੇ ਪਿੰਡ ਦੇ ਵਿੱਚ ਹੀ ਪਿੰਡ ਵਸ ਗਿਆ, ਕਿਸੇ ਨੂੰ ਪਤਾ ਵੀ ਨਹੀਂ ਲੱਗਿਆ। ਆਓ ਤੁਹਾਨੂੰ ਪਿੰਡ ਦੇ ਪਿੰਡ ਦਾ ਮਿਲਾਪ ਕਰਾਉਂਦੇ ਆ। ਦੇਖੋ ਕਿੱਡੇ ਕਿੱਡੇ ਕਲਾਕਾਰ ਆਏ, ਕਿੱਡੇ ਕਿੱਡੇ ਕਹਿਣ ਦਾ ਮਤਲਬ ਮਿਸਤਰੀ ਸੀਗੇ, ਜਿਨ੍ਹਾਂ ਨੇ ਡਬਲ ਸਟੋਰੀਆਂ ਵੀ ਬਣਾਈਆਂ ਆ ਉੱਥੇ। ਦੇਖੋ ਤਾਂ।
ਆ ਜਾ, ਆ ਜਾ, ਆ ਜਾ, ਮੋਹਰੇ ਬੈਠੇ ਆ ਜਾ। ਆ ਬੈਗ ਲਿਆ, ਰੱਖਾ ਦੇ ਪੁੱਤ, ਇਹ ਬੈਗ ਰੱਖ ਦੇ। ਬੈਗ ਰੱਖਦਾ ਪਿੱਛੇ। ਨਹੀਂ ਨਹੀਂ ਪੁੱਤ, ਨਹੀਂ ਆ। ਹੈਂ? ਚੱਲ ਬੈਗ ਚੱਕ ਲਿਆ ਪੁੱਤ। ਧਿਆਨ ਨਾਲ ਜਾਣਾ ਤੁਹਾਨੂੰ। ਚੱਲ ਆ ਜਾ, ਆ ਜਾ, ਆ ਜਾ। ਚੱਲ ਕੁੱਤਾ ਵੀ, ਚੱਲ ਚੱਲ ਕੁੱਤਾ ਵੀ, ਕੁੱਤਾ ਵੀ। ਚੱਲ।
ਹਾਂ ਹਾਂ ਆ ਗਿਆ। ਅਸੀਂ ਬੀਜੀਆਂ ਸੀਆਂ ਇਹ ਪਸ਼ੂਆਂ ਲਈ ਚਾਰੇ ਲਈ, ਥੋੜਾ ਸੰਘਣਾ ਰੱਖਿਓ ਸੀ, ਤਦੇ ਥੋੜੀਆਂ ਡਿੱਗੀਆਂ ਆ, ਵਧੀਆ ਵੀ ਤਦੇ ਹੀ ਆ। ਬਹੁਤੀ ਖਾਦ ਨਹੀਂ ਪਾਈ, ਕੋਈ ਦਵਾ ਦਾਰੂ ਨਹੀਂ, ਲੇਕਿਨ ਛੱਲੀ ਫੇਰ ਵੀ ਵਧੀਆ, ਪੱਠਿਆਂ ਵਾਲੀ ਛੱਲੀ ਆ ਨਾਲੇ, ਉਹ ਦੂਜੇ ਨਹੀਂ। ਤੇ ਹੁਣ ਦਾਣਾ ਥੋੜਾ ਜਿਹਾ ਸਖਤ ਹੋ ਗਿਆ, ਜਿੰਨਾ ਚਿਰ ਨਰਮ ਰਿਹਾ ਇੱਧਰੋਂ ਵੀ ਵੱਢ ਲਿਆ, ਉੱਧਰੋਂ ਵੀ, ਫਿਰ ਹਵਾ ਆਈ ਤਾਂ ਉੱਧਰੋਂ ਡੇ ਪਈਆਂ, ਫਿਰ ਅਸੀਂ ਇੱਧਰੋਂ ਵਾਢਾ ਲਾ ਲਿਆ ਨਾ, ਅੱਧ ਵੱਢ ਲਿਆ ਉੱਧਰੋਂ ਪਸ਼ੂਆਂ ਨੂੰ ਪਾਉਣ ਲਈ।
ਜਿੰਨਾ ਚਿਰ ਨਰਮ ਰਿਹਾ ਉਹਨਾਂ ਚਿਰ ਦੁੱਧ ਵੀ ਵਧੀਆ ਰਿਹਾ ਪਸ਼ੂਆਂ ਦਾ।
ਤੇ ਹਾਂ, ਮੈਡਮ ਕਹਿੰਦੀ ਹੈ ਵੀ ਜਿੰਨਾ ਚਿਰ ਨਰਮ ਸੀ ਦਾਣਾ ਪਸ਼ੂਆਂ ਨੂੰ ਏਦਾਂ ਹੀ ਪੈਂਦਾ ਸੀ, ਉਹਦੇ ਨਾਲ ਦੁੱਧ ਜਿਹੜਾ ਨਾ ਵਧੀਆ ਰਿਹਾ। ਇਹ ਤਾਂ ਸਾਡੇ ਪਹਿਲੇ ਤੋਂ ਬਜ਼ੁਰਗ ਕਹਿੰਦੇ ਹੁੰਦੇ ਸੀ, ਸਾਡੀ ਮਾਤਾ ਬਾਪੂ ਕਹਿੰਦੇ ਹੁੰਦੇ ਸੀ ਵੀ ਮੱਕੀ ਬੀਜੋ, ਚਿੱਟੀ ਮੱਕੀ ਬੀਜੋ ਹੋਰ ਬਿਹਤਰ ਆ। ਪਰ ਮੈਨੂੰ ਸਮਝ ਨਹੀਂ ਲੱਗਦੀ ਵੀ ਮੈਂ ਚਿੱਟੀ ਵਿੱਚ ਹੀ ਬੀਜੀ ਸੀ ਕਿ ਲਾਲ ਸੀ।
ਲਾਲ ਹੀ ਸੀ।
ਲਾਲ ਸੀ ਸ਼ਾਇਦ ਘਰੋਂ ਚੁੱਕ ਕੇ ਬੀਜਤੀ, ਹੁਣ ਮੇਰੇ ਮੈਨੂੰ ਵੀ ਇੰਨਾ ਖਿਆਲ ਨਹੀਂ, ਕਿਉਂਕਿ ਅਸੀਂ ਤਾਂ ਪੱਠਿਆਂ ਲਈ ਬੀਜੀ ਸੀ। ਤੇ ਕਹਿੰਦੇ ਦੁੱਧ ਨੂੰ ਬਹੁਤ ਫਰਕ ਪੈਂਦਾ, ਜਦੋਂ ਦੁੱਧ ਦਾ ਹੁੰਦਾ ਉਦੋਂ ਵਧੀਆ। ਗਾਹਾਂ ਤਾਂ ਅਸੀਂ ਵੀ ਇਸ ਚੀਜ਼ ਦਾ ਖਿਆਲ ਰੱਖਾਂਗੇ ਵੀ ਚਿੱਟੀ ਮੱਕੀ ਜਾਂ ਲਾਲ ਮੱਕੀ ਹੋਵੇ, ਵੱਢੋ ਉਦੋਂ ਜਦੋਂ ਇਹਨੂੰ ਮਨ ਹਲਕਾ ਹਲਕਾ ਦਾਣਾ ਪੈਣ ਲੱਗ ਪਿਆ, ਜਿਹਦੇ ਨਾਲ ਪਸ਼ੂ ਨੂੰ ਵਧੀਆ ਲੱਗੇ। ਤੇ ਫਿਰ ਹੁਣ ਅਸੀਂ ਸੋਚਿਆ ਵੀ ਜੇ ਦਾਣਾ ਪਸ਼ੂ ਨੇ ਗੋਹੇ 'ਚ ਹੀ ਕੱਢਣਾ, ਪੱਕੇ ਉਹ ਦਾਣਾ, ਬਿਹਤਰ ਇਹ ਹੈ ਪੂਣ ਮਰੋੜ ਕੇ ਰੱਖ ਲੈਂਦੇ ਹਾਂ, ਚਾਰ ਦਿਨ ਰੱਖਾਂਗੇ, ਬਾਅਦ 'ਚ ਵਿੱਚ ਇਹਨੂੰ ਪੜਦੇ 'ਚੋਂ ਕੱਢ ਕੇ ਮਸ਼ੀਨ 'ਚ ਹੀ ਕਢਾ ਦਿਆਂਗੇ। ਵਧੀਆ। ਅਸੀਂ ਕੋਈ ਵਿੱਚ ਬਾਜਰਾ ਕਹਿੰਦੇ ਸੀ, ਕਈ ਬੰਦੇ ਕਹਿੰਦੇ ਤੁਸੀਂ ਬਾਜਰਾ ਨਹੀਂ ਵਿੱਚ ਬੀਜਿਆ, ਮੈਂ ਕਿਹਾ ਨਹੀਂ, ਸੀਗਾ ਵੀ ਸੁਧੀ ਛੱਲੀ ਪਾ ਕੇ ਦੇਖਣੀ ਆ ਤੇ ਕਿ ਦੇਖਣਾ ਦੁੱਧ ਨੂੰ ਪੈਂਦਾ ਫਰਕ ਨਹੀਂ। ਟਾਂਡਾ ਹੀ ਬੜਾ ਉੱਚਾ ਉੱਚਾ ਹੋ ਗਿਆ ਲੈ, ਸਾਢੇ ਕੁ ਪੰਜ ਫੁੱਟ ਤਾਂ ਹੋਊਗਾ ਹੀ ਵੀ, ਮੈਂ ਆਈਡੀਆ ਤੁਸੀਂ ਵੀ ਲਾ ਲਓ, ਸਾਢੇ ਪੰਜ ਹੱਥ ਲਾ ਕੇ ਸਵਾ ਕੁ ਛੇ ਦੇ ਲਾਗੇ ਪਹੁੰਚ ਜਾਣਾ, ਤੇ
ਆ ਭਾਈ
ਫੁੱਟ ਡੇਢ ਫੁੱਟ ਹੈਗਾ ਹੋਰ, ਇੰਨਾ ਕੁ ਬੜਾ ਹੈਗਾ। ਵਧੀਆ। ਹਾਂ, ਹੋਰ ਵੱਢਣੀ ਹੈ ਇੱਕ?
ਹੈਂ?
ਇੱਕ ਹੋਰ ਵੱਢ ਲਈਏ।
ਆਹੋ, ਆਹ ਤਾਂ ਪੂਰੀ ਕਰੋ।
ਹਾਂ
ਉਹ ਹੋ ਗਈ ਆ।
ਲਓ
ਅਰੇ ਇੱਧਰ ਲਾ ਕੇ ਰੱਖਿਓ ਹੁਣ।
ਹੈਂ।
ਉਹ ਲੱਗ ਪਰੇ ਨੂੰ। ਆਹ ਮੋੜਦੀ ਨਹੀਂ ਹੈਗੇ।
ਆਈਆਂ ਚਾਰ ਚਾਰ ਪੂਣਾ ਲੱਗੀਆਂ ਇੱਕ ਇੱਕ ਟਾਂਡੇ ਨੂੰ। ਭਾਰੀਆਂ ਬਹੁਤ ਹੋ ਗਈਆਂ। ਨਾ ਕੋਈ ਖਾਦ ਪਾਈ ਇਹਨਾਂ ਨੂੰ, ਨਾ ਕੋਈ ਢੇਰ ਪਾਇਆ। ਹੁਣ ਹਲਦੀ ਦਾ ਦਿਖਦੀ ਆ ਤੁਹਾਨੂੰ ਕਿੱਦਾਂ ਦੀ ਆ ਹਲਦੀ ਦੇ ਨਾ ਵੱਟ ਕੱਢੇ ਪਏ। ਬਾਕੀ ਇੱਧਰ ਉਦਾਂ ਵੱਟ ਨਿਕਲੇ ਵਾ।